ਵੱਲੋਂ ਬਖਸ਼ੀ ਹੋਈ ਸਾਡੀ ਭਾਸ਼ਾ ਉਹ ਉਹ ਸਕੂਲਾਂ ਦੇ ਵਿੱਚ ਬੈਨ ਕਰ ਦਿੱਤੀ ਗਈ ਆ ਕਿ ਇਹ ਨਹੀਂ ਬੋਲਣੀ। ਆਹ ਹਾਲ ਕਰਤਾ ਸਾਡਾ ਇਤਿਹਾਸ। ਤੁਸੀਂ ਐਮ ਐਸ ਮਾਨ ਦੀ ਹਿਸਟਰੀ ਆਫ ਪੰਜਾਬ ਬੁੱਕ ਪੜ੍ਹੋ, ਉਹਦੇ ਵਿੱਚ ਛੇਵੇਂ ਪਾਤਸ਼ਾਹ ਨੂੰ ਇੰਨਾ ਮੰਦਾ ਚੰਗਾ ਬੋਲਿਆ ਗਿਆ ਹੈ, ਡਾਕੂ ਦੱਸਿਆ ਗਿਆ ਤੇ ਹੋਰ ਵੀ ਅਪਮਾਨਜਨਕ ਗੱਲਾਂ ਜੋ ਮੇਰੀ ਮੈਂ ਸੋਚ ਵੀ ਨਹੀਂ ਸਕਦਾ। ਤੇ ਉਹਦੇ ਵਿੱਚ ਲਿਖਿਆ ਗਿਆ ਕਿ ਮਾਂ ਗੁਜਰ ਕੌਰ ਨੇ ਮਾਤਾ ਦੁਰਗਾ ਨੂੰ ਕਿਹਾ ਕਿ ਮੈਂ ਤੇਰਾ ਹਵਨ ਕਰਦੀ ਆ ਤੇ ਮੇਰੇ ਜਿਹੜੇ ਛੋਟੇ ਸਾਹਿਬਜ਼ਾਦੇ ਨੂੰ ਬਚਾ ਲੈ। ਆਹ ਹਾਲ ਕਰਤਾ ਤੇ ਆਉਣ ਵਾਲੀ ਨਸਲਾਂ ਨੇ ਤੇ ਇਹੋ ਪੜ੍ਹਨਾ, ਸਿੱਖੀ ਤੋਂ ਭਟਕ ਗਏ ਨੇ। ਇਹੋ ਚੀਜ਼ ਉਹਦਾ ਫਾਇਦਾ ਚੁੱਕਦੇ ਨੇ ਸਾਡੇ ਹੁਕਮਰਾਨ। ਹੁਕਮਰਾਨਾਂ ਨੂੰ ਅੰਮ੍ਰਿਤਪਾਲ ਨਹੀਂ ਜੇ ਚੁੱਭਦਾ, ਉਹਨਾਂ ਨੂੰ ਸਾਡੇ ਅੰਦਰ ਜਿਹੜਾ ਅੰਮ੍ਰਿਤ ਹੈ ਨਾ ਉਹ ਚੁੱਭਦਾ ਹੈ। ਕੀ ਗਲਤੀ ਕੀਤੀ ਭਾਈ ਸਾਹਿਬ ਨੇ? ਸਿਰਫ ਇਹੋ ਕਿਹਾ ਨਾ ਕਿ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਮੈਂ ਤੁਹਾਨੂੰ ਇਹ ਗੱਲ ਕਹਿ ਦੇਣਾ ਚਾਹੁੰਦਾ ਹਾਂ, ਜੇ ਅੱਜ ਵੀ ਅਸੀਂ ਇਕੱਠੇ ਨਾ ਨਾ ਹੋਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਆ ਜਿਹੜੇ ਇਕੱਠ ਕਰ ਰਹੇ ਹੋ ਨਾ ਜਾਂ ਤੁਸੀਂ ਕੋਈ ਸਮਾਗਮ ਕਰ ਰਹੇ ਹੋ, ਇਹ ਸਰਕਾਰਾਂ ਤੋਂ ਪੁੱਛ-ਪੁੱਛ ਕਰਿਆ ਕਰੋਗੇ ਪਰਮਿਸ਼ਨਾਂ ਲੈ ਕੇ। ਇਹ ਸਮਾਂ ਆ ਜਾਣਾ ਸਾਡੇ ਤੇ, ਹਜੇ ਵੀ ਸਮਾਂ ਜੇ, ਬਚਾ ਲਓ। ਲੱਤਾਂ ਖਿੱਚਣੀਆਂ ਇੱਕ ਦੂਜੇ ਦੀਆਂ ਬੰਦ ਕਰ ਦਈਏ, ਠੀਕ ਹੈ। ਜਦੋਂ ਘਰਾਂ ਦੇ ਵਿੱਚ ਸੌ ਗੱਲਾਂ ਹੋ ਜਾਂਦੀਆਂ, ਘਰਾਂ ਦੇ ਵਿੱਚ ਬਹਿ ਕੇ ਮਸਲੇ ਹੱਲ ਹੋ ਜਾਂਦੇ ਨੇ, ਉਸ ਚੀਜ਼ ਨੂੰ ਜੱਗ ਜ਼ਾਹਰ ਨਹੀਂ ਕਰੀਦਾ। ਇਹੋ ਚੀਜ਼ ਦਾ ਤੇ ਉਹ ਫਾਇਦਾ ਚੁੱਕਦੇ ਨੇ। ਬੁਲਾਰੇ ਆਉਂਦੇ ਨੇ, ਉਹਨੂੰ ਮਾੜਾ ਕਹਿਤਾ, ਉਹਨੂੰ ਮਾੜਾ ਕਹਿਤਾ, ਕਈ ਜਥੇਦਾਰਾਂ ਨੂੰ ਮਾੜਾ ਕਹੀ ਜਾਂਦੇ ਨੇ। ਸੋ ਇਹ ਗੱਲ, ਇਹ ਸਮਾਂ ਜਿਹੜਾ ਨਾ ਇਕੱਠੇ ਹੋਣ ਦਾ, ਇੱਕ ਦੂਜੇ ਨੂੰ ਮਿਹਣਾ ਦੇਣ ਦਾ ਨਹੀਂ ਹੈ। ਆਉਣ ਵਾਲੀਆਂ ਨਸਲਾਂ ਨੇ ਤੁਹਾਨੂੰ ਸਵਾਲ ਕਰਨੇ ਨੇ ਕਿ ਕੀ ਕੀਤਾ ਤੁਸੀਂ ਸਾਡੇ ਲਈ, ਤੇ ਕੀ ਕਵਾਂਗੇ ਅਸੀਂ? ਆਪਸ ਚ ਲੜ ਲੜ ਮਰ ਗਏ, ਆਪਸ ਹੀ ਮਤਭੇਦ ਆ ਜੇ। ਗੱਲ ਕਰਦੇ ਹਾਂ ਅਸੀਂ ਖਾਲਸੇ ਦਾ ਘਰ ਬਣਾਉਣਾ, ਕਿੱਦਾਂ ਬਣਨਾ ਹੈ? ਉਹ ਨੀਂਹ ਮਜ਼ਬੂਤ ਹੋਏਗੀ ਤੇ ਚੁਬਾਰਾ ਪਏਗਾ, ਉਹ ਡਬਲ ਸਟੋਰੀ ਬਣੇਗੀ। ਜਦੋਂ ਹੈ ਹੀ ਕੁਛ ਨਹੀਂ, ਇੱਕ ਦੂਜੇ ਦੀ ਲੱਤਾਂ ਖਿੱਚਣੀਆਂ ਤੇ ਕਿੱਦਾਂ ਇਹ ਅਸੀਂ ਸੰਘਰਸ਼ ਵਿੱਢਣੇ ਨੇ ਜਾਂ ਕਿੱਦਾਂ ਅਸੀਂ ਆਪਣੇ ਘਰ ਬਣਾਉਣੇ ਨੇ? ਸੋ ਸਾਨੂੰ ਇਕੱਠੇ ਹੋਣਾ ਪੈਣਾ ਹੈ। ਜਿੱਦਾਂ ਭਾਈ ਸਾਹਿਬ ਨੇ ਗੱਲ ਕੀਤੀ, ਕਹੋ ਕਿਸੇ ਕੋ ਰਾਜ ਨਾ ਦੇ ਹੈ, ਜੋੜੇ ਹੈ ਨਿਤ ਬਲ ਸਲੇ ਹੈ। ਤੇ ਸਾਡਾ ਬਲ ਕਿੱਥੇ? ਬਲ ਤਾਂ ਸਾਡਾ ਖਿਲਰਿਆ ਪਿਆ ਸਾਰਾ। ਇਤਿਹਾਸ ਤੋੜਤਾ, ਸਾਨੂੰ ਆਪਸ ਵਿੱਚ ਪਾਟੋ ਧਾਰ ਦਾ ਸ਼ਿਕਾਰ ਕਰਤਾ। ਸੋ ਮੇਰੀ ਇਹੋ ਬੇਨਤੀ ਆ ਕਿ ਇਕੱਠੇ ਹੋ ਕੇ ਸਾਥ ਦਈਏ ਬੰਦੀ ਸਿੰਘਾਂ ਦਾ। ਬਹੁਤ ਅਸੀਂ ਘਾਟੇ ਖਾਏ, ਸਾਰੀ ਉਮਰ ਘਾਟੇ ਖਾਈ ਜਾਣੀ ਆਪਾਂ।
ਜੋ ਸਾਡੇ ਕੋਲ ਹੈਗਾ ਨਾ, ਇਹ ਬਚਾ ਲਈਏ, ਨਹੀਂ ਤੇ ਆਉਣ ਵਾਲਾ ਸਮਾਂ ਬੜਾ ਭਿਆਨਕ ਹੋਣਾ ਜੇ। ਜਿੱਦਾਂ ਭਾਈ ਸਾਹਿਬ ਨੇ ਗੱਲ ਕੀਤੀ ਆ ਕਿ ਕੋਈ ਸ- ਫਿਰ ਇਹੋ ਗੱਲਾਂ ਹੋਣੀਆਂ ਹਿਸਟਰੀ ਦੇ ਵਿੱਚ, ਕੋਈ ਕੌਮ ਹੁੰਦੀ ਸੀ ਬੜੀ ਦਲੇਰ ਸੀ। ਅੱਛਾ, ਮੈਨੂੰ ਨਾ ਇੱਕ ਮੈਸੇਜ ਆਇਆ ਇੱਕ ਕਿਸੇ ਵੀਰ ਦਾ, ਕਹਿੰਦੇ ਭਾਈ ਸਾਹਿਬ ਕੌਮ ਨੂੰ ਨਾ ਇੱਕ ਲੀਡਰ ਦੀ ਲੋੜ ਆ। ਉਹ ਮੈਂ ਕਿਹਾ, ਭਲਿਆ ਮਾਨਸਾ, ਕਿਹੜੇ ਲੀਡਰ ਦੀ ਗੱਲ ਕਰਦੇ ਹੋ? ਉਹ ਤੇਰੇ ਕੋਲ ਏਡੀ ਤਗੜੀ ਸੁਪਰੀਮ ਪਾਵਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆ, ਕਿਹੜੇ ਲੀਡਰ ਦੀ ਗੱਲ ਕਰਦਾ ਤੂੰ? ਇਹ ਤੋਂ ਵੱਡਾ ਲੀਡਰ ਹੈਗਾ ਦੁਨੀਆ ਤੇ ਕੋਈ? ਉਹ ਮੈਂ ਕਿਹਾ, ਤੇਰੀ ਅੱਖ ਹੀ ਨਹੀਂ ਵੇਖਣ ਵਾਲੀ। ਕਿਉਂ ਬੰਦੇ ਪਿੱਛੇ ਲੱਗਦੇ ਜੇ? ਕਿਉਂ ਸਾਡੇ ਮਗਰ ਲੱਗਦੇ ਜੇ?